ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਲੋਂ ਦੀ ਅਗਵਾਈ ਵਿੱਚ ਦਿੱਲੀ ਕਮੇਟੀ ਦੀ ਟੀਮ ਵੱਲੋਂ ਅੱਜ ਹੜ੍ਹ ਪ੍ਰਭਾਵਿਤ ਹਲਕਿਆਂ ਦੇ ਵਿੱਚ ਦੂਰ ਦੁਰਾਡੇ ਦੇ ਪਿੰਡਾਂ ਵਿੱਚ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰਦਿਆਂ ਲੋੜਵੰਦ ਚੀਜ਼ਾਂ ਪ੍ਰਦਾਨ ਕੀਤੀਆਂ ਗਈਆਂ। ਇਸ ਬਾਰੇ ਜਾਣਕਾਰੀ ਦਿੰਦਿਆਂ ਕਾਲਕਾ ਤੇ ਕਾਲੋਂ ਨੇ ਕਿਹਾ ਕਿ ਅਸੀਂ ਅੱਜ ਉਹਨਾਂ ਪਿੰਡਾਂ ਤੱਕ ਪਹੁੰਚ ਕੀਤੀ ਹੈ ਜਿੱਥੇ ਅਜੇ ਤੱਕ ਸਹਾਇਤਾ ਟੀਮਾਂ ਨਹੀਂ ਪਹੁੰਚ ਸਕੀਆਂ। ਉਹਨਾਂ ਕਿਹਾ ਕਿ ਅਸੀਂ ਮਨੁੱਖਤਾ ਦੀ ਲੋੜ ਦੀਆਂ ਚੀਜ਼ਾਂ ਦੇ ਨਾਲ-ਨਾਲ ਪਸ਼ੂਆਂ ਲਈ ਲੋੜੀਂਦਾ ਚਾਰਾ, ਅਚਾਰ ਅਤੇ ਹੋਰ ਸਮਾਨ ਪਿੰਡਾਂ ਦੇ ਵਿੱਚ ਪਹੁੰਚਾਇਆ ਹੈ। ਉਹਨਾਂ ਕਿਹਾ ਕਿ ਇਸ ਹੜ੍ਹ ਨਾਲ ਮਾਰੇ ਗਏ ਮਾਝੇ ਦੇ ਇਲਾਕੇ ਦੇ ਵਿੱਚ ਪੀਣ ਵਾਲੇ ਪਾਣੀ ਦੇ ਬੋਰ ਬੈਠ ਗਏ ਨੇ ਤੇ ਇੱਥੇ ਪੀਣ ਵਾਲੇ ਪਾਣੀ ਦੀ ਬਹੁਤ ਜ਼ਰੂਰਤ ਹੈ। ਉਹਨਾਂ ਕਿਹਾ ਕਿ ਦਿੱਲੀ ਅਤੇ ਦੇਸ਼ ਵਿਦੇਸ਼ ਦੀ ਸੰਗਤ ਦੇ ਸਹਿਯੋਗ ਨਾਲ ਅਸੀਂ ਸਮਾਨ ਲੋਕਾਂ ਤੱਕ ਪਹੁੰਚਦਾ ਕਰ ਰਹੇ ਹਾਂ। ਕਾਲਕਾ ਨੇ ਕਿਹਾ ਕਿ ਜਦੋਂ ਤੱਕ ਇੱਥੇ ਹਾਲਾਤ ਆਮ ਵਾਂਗ ਨਹੀਂ ਹੁੰਦੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਾਂ ਦੀ ਸਹਾਇਤਾ ਕਰਦੀ ਰਹੇਗੀ। ਦਿੱਲੀ ਕਮੇਟੀ ਵੱਲੋਂ ਹੜ੍ਹ ਪੀੜਤਾਂ ਨੂੰ ਹਰ ਸੰਭਵ ਸਹਾਇਤਾ ਪਹੁੰਚਾਉਣ ਲਈ ਡੇਰਾ ਪਠਾਣਾ ਤੇ ਸਕੀ ਨਾਲੇ ਦੇ ਨਜ਼ਦੀਕ ਰਮਦਾਸ ਵਿੱਚ ਰਾਹਤ ਕੈਂਪਾਂ ਦਾ ਆਯੋਜਨ ਕੀਤਾ ਗਿਆ, ਜਿੱਥੋਂ ਵੱਖ-ਵੱਖ ਟੀਮਾਂ ਦੇ ਵਲੰਟੀਅਰ ਵੱਖ-ਵੱਖ ਪਿੰਡਾਂ ਦੇ ਵਿੱਚ ਘਰ-ਘਰ ਜਾ ਕੇ ਰਾਹਤ ਸਮੱਗਰੀ ਵੰਡ ਰਹੇ ਨੇ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਅਤੇ ਦਿੱਲੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਪੰਜਾਬ ਦੀ ਟੀਮ ਦੇ ਆਗੂ ਮਨਜੀਤ ਸਿੰਘ ਭੋਮਾ ਨੇ ਕਿਹਾ ਕਿ ਪੀੜਤਾਂ ਨੂੰ ਹਰ ਸੰਭਵ ਸਹਾਇਤਾ ਪਹੁੰਚਾਈ ਜਾ ਰਹੀ ਹੈ। ਇਸ ਮੌਕੇ ਕਾਲਕਾ ਨੇ ਇਲਾਕੇ ਦੇ ਵਿੱਚ ਧਰਮ ਪਰਿਵਰਤਨ ਤੇ ਵੀ ਚਿੰਤਾ ਜ਼ਾਹਰ ਕੀਤੀ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਰਾਹਤ ਕੈਂਪ ਜਿਹੜਾ ਤਕਰੀਬਨ ਪਿਛਲੇ 13-14 ਦਿਨ ਤੋਂ ਲੱਗਿਆ, ਜਿਸ ਵਕਤ ਪੂਰਾ ਪਾਣੀ ਦਾ ਬਹਾਵ ਸੀ ਇੱਥੇ ਔਰ ਹਰ ਤਰੀਕੇ ਦੀ ਜਿਹੜੀ ਇੱਥੇ ਦੀ ਫਸਲ ਹੈ ਜਿਹੜੀ ਹੈ ਉਹ ਬਿਲਕੁਲ ਤਹਿਸ ਨਹਿਸ ਹੋ ਗਈ। ਔਰ ਇੱਥੇ ਕੈਂਪ ਇਸ ਕਰਕੇ ਲਾਇਆ ਗਿਆ ਕਿਉਂਕਿ ਲੋਕਾਂ ਦੇ ਘਰ ਤੱਕ ਪਹੁੰਚਦੀ ਸਮੱਗਰੀ ਨਹੀਂ ਸੀ ਉਹਨਾਂ ਕੋਲੋਂ, ਲੰਗਰ ਦੇ ਪ੍ਰਬੰਧ ਨਹੀਂ ਹੋ ਰਹੇ ਸੀ, ਰਸਦਾਂ ਨਹੀਂ ਸੀ। ਸੋ ਇੱਥੇ ਦੇ ਪਿੰਡ, ਇਹ ਜਿਹੜਾ ਡੇਰਾ ਪਠਾਣਾ, ਇਹ ਪਿੰਡ ਦੇ ਸਾਰੇ ਸਹਿਯੋਗੀਆਂ ਨੇ ਮਿਲ ਕੇ ਜਿਸ ਤਰੀਕੇ ਦੇ ਨਾਲ ਸਾਡਾ ਸਾਥ ਦਿੱਤਾ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ। ਔਰ ਲਗਾਤਾਰ ਇਹ ਸਾਡੀ ਜਿਹੜੀ ਟੀਮ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਸਟਾਫ ਦੀ, ਸਾਡੇ ਵੋਲੰਟੀਅਰਸ ਦੀ, ਸਰਦਾਰ ਮਨਜੀਤ ਸਿੰਘ ਭੋਮਾ ਹੋਣਾ ਦੀ, ਇਹ ਲਗਾਤਾਰ ਇਸ ਚੀਜ਼ ਦਾ ਨਿਰੀਖਣ ਕਰ ਰਹੇ ਹੈ ਕਿ ਜਿਹੜੀ ਜਿਹੜੀ ਚੀਜ਼ ਦੀ ਇੱਥੇ ਰਿਕੁਆਇਰਮੈਂਟ ਹੋਏ ਉਹ ਅਸੀਂ ਲੋਕਾਂ ਤੱਕ ਪਹੁੰਚਾਈਏ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਜਿਹੜੀਆਂ ਵੀ ਸੇਵਾ ਦੇ ਵਿੱਚ ਹਿੱਸਾ ਪਾਇਆ ਉਹਦੇ ਵਿੱਚ ਬੜੀ ਵੱਡੀ ਪਾਰਦਰਸ਼ਤਾ ਦੇਖੀ ਹੈ ਔਰ ਉਹਦੇ ਉੱਤੇ ਪੂਰਾ ਕੰਟਰੋਲ ਰੱਖਿਆ। ਅੱਜ ਅਸੀਂ ਸਾਡੀ ਟੀਮਾਂ ਜਿੱਥੇ ਨਿਰੰਤਰ ਇਹਨੂੰ ਦੇਖ ਰਹੀ ਹੈ, ਅਸੀਂ ਆਪ ਜਗਦੀਪ ਸਿੰਘ ਕਾਹਲੋਂ ਜੀ ਦੂਜੀ ਵਾਰ ਆ ਰਹੇ ਹੈ, ਮੈਂ ਆਪ ਇੱਥੇ ਆ ਕੇ ਦੇਖਿਆ ਔਰ ਉਹਨਾਂ ਘਰਾਂ ਤੱਕ ਅਸੀਂ ਹੋ ਕੇ ਆਏ ਹਾਂ ਜਿੱਥੇ ਅੱਜ ਵੀ ਅਜਨਾਲੇ ਵਰਗੇ ਹਲਕੇ 'ਚ ਜਿੱਥੇ ਅੱਜ ਵੀ ਲੋਕਾਂ ਦੇ ਕੋਲ ਪਹੁੰਚਣ ਦਾ ਸਾਧਨ ਨਹੀਂ ਹੈ, ਉੱਥੇ ਸਾਨੂੰ ਕਿਸ਼ਤੀ 'ਚ ਜਾਣਾ ਪਿਆ। ਸੋ ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਰਿਕੁਆਇਰਮੈਂਟ ਹੋਏ ਉਹਨੂੰ ਪ੍ਰੋਪਰ ਮੁਹੱਈਆ ਕਰਾ ਸਕੀਏ, ਇਹ ਅਸੀਂ ਪੂਰਾ ਦੇਖ ਰਹੇ ਹਾਂ। ਅੱਜ ਜਿਸ ਤਰੀਕੇ ਦੇ ਨਾਲ ਇੱਥੇ ਲੋਕਾਂ ਦੇ ਕੋਲੋਂ ਕੱਪੜੇ ਲੱਤੇ ਖਰਾਬ ਹੋ ਗਏ ਨੇ ਪਿੰਡਾਂ ਦੇ ਵਿੱਚ, ਉਹਨਾਂ ਲਈ ਅੱਜ ਟਰੈਕ ਸੂਟਸ ਦਿੱਤੇ ਗਏ ਨੇ, ਤਰਪਾਲਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਮੈਡੀਕਲ ਕਿਟਸ ਬਣਾ ਕੇ ਲਿਆਈ ਜਾ ਰਹੀ ਹੈ, ਰਾਸ਼ਨ ਦੀਆਂ ਕਿੱਟਾਂ ਬਣਾ ਕੇ ਲਿਆਈ ਜਾ ਰਹੀ ਹੈ। ਸੋ ਅਸੀਂ ਅਨੇਕ ਜਿਹੜੀਆਂ ਸੇਵਾਵਾਂ ਨੇ ਸਾਰੀਆਂ ਸੰਗਤਾਂ ਦੇ ਮਿਲ ਕੇ ਸਹਿਯੋਗ ਨਾਲ ਹੋਈਆਂ। ਮੈਂ ਦੇਖਿਆ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ 50-50, 55 ਕਿੱਲੇ ਜਿਹੜੇ ਨੇ ਜ਼ਮੀਨਾਂ, ਉਹ ਤਹਿਸ ਨਹਿਸ ਹੋ ਗਈ, ਮਗਰ ਅੱਜ ਵੀ ਉਹ ਹੌਸਲੇ ਦੇ ਵਿੱਚ ਗੁਰੂ ਦਾ ਸ਼ੁਕਰਾਨਾ ਕਰ ਰਹੇ ਨੇ ਕਿ ਬਈ ਇਸ ਵਿਪਦਾ ਦੀ ਘੜੀ ਨੂੰ ਤੁਸੀਂ ਟਾਲਤਾ ਔਰ ਕੋਈ ਐਸਾ ਜਾਨੀ ਨੁਕਸਾਨ ਨਹੀਂ ਹੋਇਆ। ਮਗਰ ਹਮੇਸ਼ਾ ਗੁਰੂ ਦਾ ਭਾਣਾ ਮੰਨਣ ਵਾਲੀ ਕੌਮ, ਇਹ ਸਾਰੇ ਚੜ੍ਹਦੀ ਕਲਾ ਵਿੱਚ ਨੇ। ਔਰ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਇਸ ਇਲਾਕੇ ਨੇ ਪਿਛਲੇ ਕਈ ਸਾਲਾਂ ਤੋਂ ਜੋ ਦੇਖਿਆ ਕਿ ਇੱਥੇ ਜਿਹੜਾ ਧਰਮ ਪਰਿਵਰਤਨ ਹੋ ਰਿਹਾ। ਮੇਰੇ ਨਾਲ ਇੱਥੇ ਬਹੁਤ ਸਾਰੇ ਨੌਜਵਾਨ ਮੇਰੇ ਵੀਰ ਬੈਠੇ ਆ। ਮੈਂ ਇਹਨਾਂ ਨੂੰ ਜ਼ਰੂਰ ਬੇਨਤੀ ਕਰਾਂਗਾ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਔਰ ਜਿੰਨਾ ਕੁ ਮਾਣ ਅਸੀਂ ਆਪਣੇ ਗੁਰੂਆਂ ਦਾ ਕਰਾਂਗੇ, ਗੁਰੂ ਨੇ ਸਾਡੀ ਓਨੀ ਕੁ ਬਾਂਹ ਫੜ ਕੇ ਰੱਖਣੀ ਹੈ। ਜੇ ਕਿਤੇ ਅਸੀਂ ਗੁਰੂ ਤੋਂ ਮੁਨਕਰ ਹੁੰਦੇ ਆ ਤੇ ਫਿਰ ਇਹੋ ਜਿਹੀਆਂ ਤਰਾਸਦੀਆਂ ਆਉਣੀਆਂ ਸੰਭਵ ਵੀ ਹੋ ਜਾਂਦੀ ਹੈ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ, ਆਪਾਂ ਸਾਰੇ ਮਿਲ ਕੇ ਗੁਰੂ ਵਾਲੇ ਬਣੀਏ, ਅੰਮ੍ਰਿਤ ਪਾਨ ਕਰੀਏ, ਗੁਰੂ ਦੇ ਜਸ ਗਾਇਨ ਕਰੀਏ, ਘਰ ਘਰ ਦੇ ਵਿੱਚ ਗੁਰੂ ਸਾਹਿਬ ਦੇ ਸ਼ਬਦ ਹੋਣ, ਗੁਰਦੁਆਰਿਆਂ ਦੇ ਵਿੱਚ ਉਹੀ ਰੌਣਕਾਂ ਲੱਗਣ ਜੋ ਉੱਥੋਂ ਹਟ ਕੇ ਅੱਜ ਦੂਜੇ ਪਾਸੇ ਜਾ ਰਹੀ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਸਾਹਿਬ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਜੀ ਕਾਹਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ 25 ਅਗਸਤ ਤੋਂ ਪਿੰਡ ਡੇਰਾ ਪਠਾਣਾ, ਹਲਕਾ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਬਟਾਲਾ ਰੋਡ ਤੇ ਜਿਹੜਾ ਇਹ ਪਿੰਡ ਸਥਿਤ ਆ, ਇੱਥੇ ਗੁਰੂ ਕੇ ਲੰਗਰ 25 ਅਗਸਤ ਤੋਂ ਲਗਾਤਾਰ ਜਿਹੜੇ ਆ ਚੱਲ ਰਹੇ ਆ। ਤੇ ਸਾਡਾ ਅਗਲਾ ਜਿਹੜਾ ਗੁਰੂ ਕੇ ਲੰਗਰ ਆ, ਉਹ 3-4 ਦਿਨ ਤੋਂ ਅਸੀਂ ਦੂਸਰਾ ਕੈਂਪ ਜਿਹੜਾ ਵਾ ਅਜਨਾਲੇ ਸੱਕੀ ਦੇ ਪੁਲ ਦੇ ਉੱਤੇ ਜਿਹੜਾ ਵਾ ਲਗਾਇਆ ਵਾ। ਇੱਥੇ ਸਾਡੇ ਵਲੰਟੀਅਰ ਪਿੰਡ ਦੀਆਂ ਸਾਰੀਆਂ ਟੀਮਾਂ ਦੇ ਨਾਲ ਸਹਿਯੋਗ ਕਰਕੇ, ਪੰਚਾਇਤ ਦੇ ਨਾਲ ਸਹਿਯੋਗ ਕਰਕੇ, ਪਿੰਡ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਨੌਜਵਾਨ ਜਿਹੜੀ ਆ ਟੀਮ ਨੇ, ਜਿੰਨੀ ਦੇਰ ਜਿਹੜੇ ਸਾਡੇ ਭਰਾ ਨੇ ਉਹ ਹੜ੍ਹਾਂ ਪੀੜਤਾਂ ਤੋਂ ਜਿਹੜੀ ਆ ਰਾਹਤ ਮਹਿਸੂਸ ਨਹੀਂ ਚੰਗੀ ਤਰ੍ਹਾਂ ਕਰ ਲੈਂਦੇ, ਆਪਣੇ ਪੈਰਾਂ ਸਿਰ ਨਹੀਂ ਹੋ ਜਾਂਦੇ, ਓਨੀ ਦੇਰ ਇਹ ਜਿਹੜੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਕੇ ਲੰਗਰ ਜਿਹੜੇ ਆ ਇੱਥੇ ਵੀ ਡੇਰਾ ਪਠਾਣਾ ਕੈਂਪ ਦੇ ਵਿੱਚ ਵੀ ਤੇ ਅਜਨਾਲੇ ਕੈਂਪ ਦੇ ਵਿੱਚ ਵੀ ਇਹ ਲਗਾਤਾਰ ਜਾਰੀ ਰਹਿਣਗੇ। ਤੇ ਸਾਡੀਆਂ ਜਿਹੜੀਆਂ ਨੇ ਟੀਮਾਂ ਨੇ ਵਲੰਟੀਅਰ ਦੀਆਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਪਿੰਡਾਂ ਦੇ ਨੌਜਵਾਨ ਨਾਲ, ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ, ਇਲਾਕੇ ਦੇ ਪ੍ਰਬੰਧਕਾਂ ਦੇ ਨਾਲ ਜਿਹੜਾ ਵਾ ਸਹਿਯੋਗ ਕਰਕੇ ਲਗਾਤਾਰ ਨਿਰੰਤਰ ਜਿਹੜਾ ਵਾ ਗੁਰੂ ਕੇ ਲੰਗਰ, ਬੇਜ਼ਬਾਨਿਆਂ ਲਈ, ਪਸ਼ੂਆਂ ਲਈ ਜਿਹੜਾ ਚਾਰਾ, ਹੋਰ ਜ਼ਰੂਰੀ ਵਸਤਾਂ, ਇਦਾਂ ਹੀ ਇਹ ਗੁਰੂ ਕੇ ਲੰਗਰ ਨਿਰੰਤਰ ਜਿਹੜੇ ਆ ਜਾਰੀ ਰਹਿਣਗੇ।